ਰੂਕੰਬਾਊ ਖਬਰ ਸਾਹਮਣੇ ਆਈ ਹੈ, ਇੱਕ 18 ਸਾਲਾ ਨੌਜਵਾਨ ਦੇ ਵੱਲੋਂ ਖੁਦਕੁਸ਼ੀ ਕੀਤੀ ਗਈ ਹੈ। ਜੀ ਹਾਂ, ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸਦੇ ਕਿ ਅੰਮ੍ਰਿਤਸਰ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ। ਅੰਮ੍ਰਿਤਸਰ ਦੇ ਵਿੱਚ 18 ਸਾਲਾ ਨੌਜਵਾਨ ਜੋ ਕਿ 12ਵੀਂ ਕਲਾਸ ਦੇ ਵਿੱਚ ਪੜ੍ਹਦਾ ਹੈ, ਉਸ ਦੇ ਵੱਲੋਂ ਖੁਦਕੁਸ਼ੀ ਕੀਤੀ ਗਈ ਹੈ। ਦਰਅਸਲ ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਦੇ ਸਕੂਲ ਦੇ ਵਿੱਚ ਹੀ ਪੜ੍ਹਨ ਵਾਲੀ ਇੱਕ ਲੜਕੀ ਤੇ ਉਸ ਦੇ ਯਾਰ ਦੋਸਤਾਂ ਦੇ ਨਾਲ ਕਿਸੇ ਗੱਲ ਨੂੰ ਲੈ ਕੇ ਉਸ ਦਾ ਵਿਵਾਦ ਹੋਇਆ ਸੀ, ਜਿਸ ਤੋਂ ਬਾਅਦ ਮ੍ਰਿਤਕ ਨੌਜਵਾਨ ਨਿਖਿਲ ਦੇ ਵੱਲੋਂ ਆਪਣੇ ਘਰ ਦੇ ਵਿੱਚ ਹੀ ਫਾਹਾ ਲੈ ਕੇ ਖੁਦਕੁਸ਼ੀ ਕਰ ਲਈ ਗਈ। ਪੀੜਤ ਪਰਿਵਾਰ ਇਸ ਵੇਲੇ ਸਦਮੇ ਦੇ ਵਿੱਚ ਹੈ ਤੇ ਉਹਨਾਂ ਦੇ ਵੱਲੋਂ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਉੱਥੇ ਹੀ ਮੌਕੇ ਤੇ ਪੁੱਜੇ ਪੁਲਿਸ ਅਧਿਕਾਰੀਆਂ ਦੇ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਤੇ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਵੀ ਭੇਜਿਆ ਗਿਆ ਹੈ। ਦੱਸਦੇ ਕਿ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ ਅੰਮ੍ਰਿਤਸਰ ਦੇ ਕਟੜਾ ਖਜ਼ਾਨਾ ਵਾਲਾ ਗੇਟ ਦੇ ਇਲਾਕੇ ਤੋਂ, ਜਿੱਥੇ ਕਿ 12ਵੀਂ ਕਲਾਸ ਦੇ ਇੱਕ ਨੌਜਵਾਨ ਦੇ ਵੱਲੋਂ, ਜਿਸ ਦਾ ਨਾਮ ਨਿਖਿਲ ਦੱਸਿਆ ਜਾ ਰਿਹਾ ਹੈ, ਉਸ ਦੇ ਵੱਲੋਂ ਖੁਦਕੁਸ਼ੀ ਕੀਤੀ ਗਈ ਹੈ। ਇਸ ਦੇ ਪਿੱਛੇ ਅਸਲ ਕਾਰਨ ਕੀ ਹੈ ਕਿ ਕੁਝ ਇਸ ਨੌਜਵਾਨ ਦੇ ਨਾਲ ਵਾਪਰਿਆ, ਇਸ ਨੂੰ ਲੈ ਕੇ ਹੁਣ ਜਾਂਚ ਪੜਤਾਲ ਕੀਤੀ ਜਾ ਰਹੀ ਹੈ।
ਨੇਹਾ ਸ਼ਰਮਾ।
ਹਾਂਜੀ ਨੇਹਾ ਜੀ, ਕੀ ਗੱਲ ਹੋਈ ਹੈ?
ਅੱਜ ਮੇਰੇ ਬੇਟੇ, ਮੈਂ ਗਈ ਹੋਈ ਸੀ ਬਾਜ਼ਾਰ ਥੋੜਾ ਜਿਹਾ, ਤੇ ਮੈਂ ਘਰ ਆਇਆ, ਮਤਲਬ ਕਿ ਆਪਣੇ ਭਰਾ ਨੂੰ ਨੇ ਭੇਜਿਆ ਵਾ ਕੁਲਚਾ ਲੈਣ ਵਾਸਤੇ, ਜਾ ਚੱਲਦਾ। ਸਕੂਲ ਗਿਆ ਸੀ ਮੇਰਾ ਬੇਟਾ 5-6 ਦਿਨਾਂ ਬਾਅਦ, ਤੇ ਘਰ ਆਇਆ ਵਾ ਤੇ ਚੁੱਪਚਾਪ ਸੀ, ਥੋੜਾ ਜਿਹਾ ਸੈਡ ਹੈਗਾ ਸੀ। ਉਹਦਾ ਭਰਾ ਦੱਸਣ ਡਿਆ ਵਾ, ਤੇ ਮੁੜ ਕੇ ਫੋਨ ਤੇ ਗੱਲਾਂ ਗੁੱਲਾਂ ਮਾਰਦਾ ਰਿਹਾ ਵਾ ਕਿਸੇ ਨਾਲ, ਕੋਈ ਕੁੜੀ ਹੈਗੀ ਆ ਇੱਕ, ਤੇ ਤਿੰਨ ਚਾਰ ਮੁੰਡੇ ਹੈਗੇ ਆ ਜਿਹੜੇ ਮੇਰੇ ਮੁੰਡੇ ਨੂੰ ਤੰਗ ਬਹੁਤ ਕਰਨ ਦੇ ਆ। ਤੇ ਜਿਹੜੀ ਉਹਦੀ ਇੱਕ ਕੁੜੀ ਹੈਗੀ ਨਾ, ਜਿਹਦੇ ਨਾਲ ਉਹਦੀ ਗੱਲਬਾਤ ਹੈਗੀ ਆ, ਤੇ ਉਹਨੇ ਵੀ ਉਹਦੀ ਬਹੁਤ ਲੈਣੀ ਧੈਣੀ ਕੀਤੀ ਹੋਈ ਆ। ਉਹਦੇ ਕਰਕੇ ਮੇਰੇ ਮੁੰਡੇ ਨੇ ਸੁਸਾਈਡ ਕਰ ਲਿਆ ਵਾ।
ਕੌਣ ਹੈ ਕੁੜੀ, ਕਿੱਥੋਂ ਦੀ ਰਹਿਣ ਵਾਲੀ ਹੈ ਤੇ ਕੀ ਨਾਮ ਉਹਦਾ?
ਉਹ ਨਹੀਂ ਪਤਾ ਜੇ ਮੈਨੂੰ ਹਜੇ, ਠੀਕ ਹੈ।
ਅੱਛਾ,
ਤੇ ਬਸ ਇੰਨਾ ਮੈਨੂੰ ਪਤਾ ਵਾ ਕਿ ਕਹਿੰਦੇ ਇੱਕ ਕੁੜੀ ਹੈਗੀ ਆ ਤੇ ਤਿੰਨ ਚਾਰ ਮੁੰਡੇ ਸਕੂਲ ਚ ਇਹਦੇ ਪੜ੍ਹਦੇ ਵਾ, ਤੇ ਜਿਹੜੇ ਜਿਹੜੇ ਮੇਰੇ ਬੇਟੇ ਨੂੰ ਧਮਕੀਆਂ ਲਾਉਂਦੇ ਪਏ ਸੀ ਬਹੁਤ ਜ਼ਿਆਦਾ।
ਕੌਣ ਹੈ, ਨਾਮ ਉਹਨਾਂ ਦਾ ਪਤਾ ਕੁਛ?
ਨਾਮ ਨਹੀਂ ਵੀ ਮੈਨੂੰ ਪਤਾ ਜੇ, ਸਕੂਲੋਂ ਪਤਾ ਲੱਗ ਜਾਏਗਾ, ਮੈਂ ਜਾ ਕੇ ਪਤਾ ਕਰਵਾ ਲਾਂਗੀ। ਤੇ ਬਹੁਤ ਮੇਰੇ ਮੁੰਡੇ ਨੇ ਅੱਜ ਐਸ ਨੌਬਤ ਆ ਗਈ ਹੈ ਕਿ ਉਹਨੇ ਸੁਸਾਈਡ ਕਰ ਲਿਆ ਵਾ ਅੱਜ ਇਸ ਕਰਕੇ।
ਕਿਹੜੀ ਜਗ੍ਹਾ ਹੈ ਤੇ ਕਿੰਨੀ ਉਮਰ ਸੀ ਤੁਹਾਡੇ?
ਮੇਰੇ ਬੇਟੇ ਦੀ 18 ਸਾਲ ਉਮਰ ਸੀ, 19ਵਾਂ ਲੱਗਾ ਸੀ ਉਹਨੂੰ। ਮੇਰਾ ਬੇਟਾ ਹੱਸਦਾ ਖੇਡਦਾ ਸੀ, ਜ਼ਿੰਦਗੀ 'ਚ ਖੁਸ਼ ਰਹਿੰਦਾ ਸੀ। ਪਤਾ ਨਹੀਂ ਕਿੰਨਾ ਦੇ ਕਰਕੇ ਉਹਨੇ ਮੇਰੇ ਬੇਟੇ ਨੇ ਸੁਸਾਈਡ ਕਰ ਲਿਆ ਵਾ ਅੱਜ।
ਕੋਈ ਸੁਸਾਈਡ ਨੋਟ ਮਿਲਿਆ ਹੋਵੇ ਜਾਂ ਕੋਈ ਫੋਨ 'ਚ?
ਨਹੀਂ, ਕੁਝ ਵੀ ਨਹੀਂ ਮਿਲਿਆ ਸੁਸਾਈਡ। ਫੋਨ ਮਿਲਿਆ, ਫੋਨ ਰੱਖ ਲਏ ਅਸੀਂ, ਫੋਨ ਹੈਗੇ ਆ ਸਾਡੇ ਕੋਲ ਹੀ ਗਏ ਫੋਨ।
ਹੁਣ ਤੁਸੀਂ ਕੀ ਮੰਗ ਕਰਦੇ ਜੀ?
ਮੈਂ ਸਾਫ ਮੰਗਣ ਨਹੀਂ ਮੇਰੇ ਜਿੰਨਾ ਜਿੰਨਾ ਨੇ ਜਿੰਨੇ ਕਰਕੇ ਮੇਰੇ ਬੇਟੇ ਨੇ ਆਪਣਾ ਸੁਸਾਈਡ ਕੀਤਾ, ਕੁੜੀ ਪਿੱਛੇ ਅਤੇ ਦੋ ਤਿੰਨ ਮੁੰਡਿਆਂ ਪਿੱਛੇ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਕੜੀ ਤੋਂ ਕੜੀ।
ਮੇਰਾ ਨਾਮ ਗੋਲਡੀ ਪ੍ਰਧਾਨ ਹੈ, ਇਸ ਇਲਾਕੇ ਦਾ ਪ੍ਰਧਾਨ ਹਾਂ ਮੈਂ।
ਹਾਂਜੀ ਪ੍ਰਧਾਨ ਜੀ, ਕੀ ਗੱਲ ਹੋਈ ਹੈ, ਕਿਹੜਾ ਇਲਾਕਾ ਜੀ?
ਭਾਜੀ, ਇਹ ਗੇਟ ਹਕੀਮਾ ਚੌੜਾ ਬਾਜ਼ਾਰ ਹੈ, ਗਲੀ ਮੋਚੀਆਂ ਵਾਲੀ ਗਲੀ ਹੈ। ਇਹ ਬੱਚਾ ਅੱਜ 4-5 ਦਿਨਾਂ ਬਾਅਦ ਸਕੂਲ ਗਿਆ।
ਜੀ, ਕੀ ਗੱਲ ਹੋਈ?
ਤੇ ਸਕੂਲੋਂ ਆ ਕੇ 1:15 ਵਜੇ ਵਾਪਸ ਘਰ ਆ ਗਿਆ। ਇਹਦਾ ਛੋਟਾ ਭਰਾ ਘਰ ਸੀ, ਮੰਮੀ ਆਪਣਾ ਨਰਾਤੇ ਰੱਖੇ ਆ ਤਿੰਨਾਂ ਨੇ, ਦੋਵਾਂ ਭਰਾਵਾਂ ਨੇ ਵੀ ਤੇ ਮਾਂ ਨੇ ਵੀ। ਤੇ ਉਹ ਸਵੇਰੇ ਦਿੱਲੀ ਚਲੇ ਗਿਆ ਸੀ ਤੜਕੇ 5 ਵਜੇ। ਮਾਂ ਬਾਜ਼ਾਰ ਕੋਈ ਸਮਾਨ ਲੈਣ ਗਈ ਤੇ ਆਪਣੇ ਭਰਾ ਨੂੰ ਆ ਕੇ 15-20 ਮਿੰਟ ਚੈਟਿੰਗ ਤੇ ਲੱਗਾ ਰਿਹਾ, ਪਤਾ ਨਹੀਂ ਮੂੰਹ ਇਹਦਾ ਉਸ ਤਰ੍ਹਾਂ ਜਿਹਾ ਹੋਇਆ ਸੀ ਕੋਈ, ਜਿਵੇਂ ਬੜਾ ਘਬਰਾਇਆ ਹੋਇਆ। ਤੇ ਫਿਰ ਇਹਨੇ ਆਪਣੇ ਭਰਾ ਨੂੰ ਕਹਿੰਦਾ ਕੁਲਚਾ ਲੈਣ ਚਲੇ ਜਾ। ਉਹ ਛੋਟਾ ਜਿਹੜਾ ਹੈਗਾ ਸੀ ਉਹ ਕੁਲਚਾ ਲੈਣ ਕੀ ਮਾਲੇ ਚਲੇ ਗਿਆ। ਕੁਲਚਾ ਲੈ ਕੇ ਵਾਪਸ ਆਇਆ, 15-20 ਮਿੰਟ ਲੱਗੇ, ਅੱਧਾ ਘੰਟਾ। ਤੇ ਉਹਨੇ ਬੂਹਾ ਖੜਕਾਇਆ ਆ ਕੇ ਤੇ ਬੂਹਾ ਅੰਦਰੋਂ ਬੰਦ ਕੀਤਾ ਸੀ। ਉਹਨੇ ਥੋੜਾ ਝੀ ਥਾਣੀ ਦੇਖਿਆ ਕਿ ਸੌਂ ਤੇ ਨਹੀਂ ਗਿਆ ਕਿਤੇ। ਝੀ ਥਾਣੀ ਦੇਖਿਆ ਜਦੋਂ ਤੇ ਇਹਨੇ ਆਤਮ ਹੱਤਿਆ ਕੀਤੀ, ਫਾਂਸੀ ਲਟਕਿਆ ਸੀ ਚੁੰਨੀ ਦੇ ਨਾਲ।
ਕੀ ਨਾਮ ਹੈ?
ਉਹ ਨਿਖਿਲ ਸ਼ਰਮਾ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਇਹੋ ਮੰਗ ਕਰਦੇ ਹਾਂ ਜੀ, ਅਸੀਂ ਤੋੜ ਕੇ ਦੁਬਾਰਾ ਬੂਹੇ ਦੇ ਮੁੰਡਿਆਂ ਨੂੰ ਥੱਲੇ ਲਾਇਆ, ਉਹਨੂੰ ਥੋੜੇ ਥੋੜੇ ਸਾਹ ਪ੍ਰਾਣ ਹੈਗੇ ਸੀ। ਅਸੀਂ ਦੁਬਾਰਾ ਥੱਲੇ ਲਾ ਕੇ ਮਾਹਿੰਦ ਦੇ ਹਸਪੀਟਲ ਲੈ ਗਏ, ਪਰ ਓਨਾ ਚਿਰ ਨੂੰ ਮੁੰਡਾ ਮਰ ਗਿਆ। ਔਰ ਅਸੀਂ ਪੁਲਿਸ ਨੂੰ ਇੰਨੀ ਗੱਲ ਦੱਸੀ ਹੈ ਕਿ ਜਿਹੜਾ ਵੀ ਦੋਸ਼ੀ ਹੈਗਾ, ਜਿਹਨੇ ਵੀ ਇਹਨੂੰ ਟੈਲੀਫੋਨ ਤੇ ਧਮਕੀਆਂ ਲਾਈਆਂ, ਚਾਹੇ ਉਹ ਕੁੜੀ ਹੈ ਚਾਹੇ ਉਹ ਮੁੰਡਾ ਹੈ, ਜਿਹੜਾ ਵੀ ਹੈ, ਉਹ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਉਸ ਮਾਂ ਨੂੰ ਇਨਸਾਫ ਮਿਲ ਜਾਵੇ, ਕਿਉਂਕਿ ਉਹਦੇ ਅੱਗੇ ਬੜੀ ਗਰੀਬੜੀ ਜਨਾਨੀ ਹੈ, ਬੜੀ ਮੁਸ਼ਕਲ ਛੋਟਾ ਜਿਹਾ ਬੱਚਾ ਪਾਲ ਕੇ ਤੇ ਅਤੇ 18 ਸਾਲ ਦਾ ਵਿਚਾਰੇ ਨੂੰ ਕੀਤਾ। 19ਵਾਂ ਸਾਲ ਲੱਗਾ ਸੀ, ਅਜੇ ਪੂਰਾ ਵੀ ਨਹੀਂ ਹੋਇਆ, 18 ਸਾਲਾਂ ਦਾ ਪੂਰਾ ਹੋਇਆ ਸੀ ਅਜੇ, ਅਜੇ 2 ਮਹੀਨਿਆਂ ਬਾਅਦ ਜਨਮ ਦਿਨ ਸੀ ਉਹਦਾ। ਉਸ ਤੋਂ ਪਹਿਲੇ ਹੀ ਉਹ ਇਹੋ ਜਿਹਾ ਉਹਨੂੰ ਦਹਿਸ਼ਤ ਪਾਈ, ਇਹੋ ਜਿਹਾ ਧਮਕਾਇਆ ਉਹਨੂੰ, ਪਤਾ ਨਹੀਂ ਉਹਨੂੰ ਕੀ ਕੁਛ ਕਹਿ ਤਾ ਜਿਹੜਾ ਉਹ ਸੁਸਾਈਡ ਕਰ ਗਿਆ। ਉਹ ਮਰਨ ਵਾਲਾ ਬੱਚਾ ਨਹੀਂ ਸੀ, 97-98% ਨੰਬਰ ਲੈ ਕੇ ਆਂਦਾ ਸੀ। ਐਡੇ ਟੌਪ ਦੇ ਸਕੂਲ ਦੇ ਵਿੱਚ ਪਾਇਆ ਉਹਨੂੰ, ਔਰ ਸਕੂਲ ਦੇ ਵਿੱਚ ਸਭ ਤੋਂ ਨੰਬਰ 1 ਤੇ ਬੱਚਾ। ਮੈਡਮਾਂ ਨੇ ਫੀਸਾਂ ਵੀ ਉਹਦੀਆਂ ਘਟਾ ਦਿੱਤੀਆਂ ਕਿ ਇਹ ਬੱਚਾ ਪੜ੍ਹਾਈ 'ਚ ਬਹੁਤ ਜ਼ਿਆਦਾ ਹੁਸ਼ਿਆਰ ਹੈਗਾ। ਤੇ ਮਾਂ ਉਹਦੀ ਨੇ ਪਲੱਸ 2 ਕਰਾਉਣ ਤੋਂ ਬਾਅਦ ਉਹਨੂੰ ਕੈਨੇਡਾ ਭੇਜਣਾ ਸੀ ਤੇ ਉਹਦੀਆਂ ਖਵਾਇਸ਼ਾਂ ਸਾਰੀਆਂ ਖਤਮ ਹੋ ਗਈਆਂ, ਵਿਚਾਰੀ ਦੀ ਦੁਨੀਆ ਲੁੱਟੀ ਗਈ ਹੈ। ਇਹ ਦੋਸ਼ੀ ਉਹਤੇ ਪੁਲਿਸ ਪਰਚਾ ਤੁਰੰਤ ਕਰੇ। ਓਨਾ ਚਿਰ ਅਸੀਂ ਬੋਡੀ ਨੂੰ ਅਗਨੀ ਭੇਟ ਨਹੀਂ ਕਰਾਂਗੇ ਜਿੰਨਾ ਚਿਰ ਜਿਹੜੇ ਜਿਹੜੇ ਨਾਂ ਅਸੀਂ ਸਾਨੂੰ ਪਤੇ ਲੱਗੇ ਆ ਉਹ ਨਾਂ ਦੇ ਦਿਆਂਗੇ ਪੁਲਿਸ ਨੂੰ ਸਵੇਰੇ, ਉਹਨਾਂ ਦੇ ਤੁਰੰਤ ਪਰਚਾ ਦੇਵੇ। ਔਰ ਜੇ ਪਰਚਾ ਨਹੀਂ ਦਿੰਦੀ ਪੁਲਿਸ ਤੇ ਅਸੀਂ ਆਪਣੀ ਪੋਸਟਮਾਰਟਮ ਬਿਲਕੁਲ ਕਰਵਾ ਕੇ ਲਾਸ਼ ਨੂੰ ਥਾਣੇ ਦੇ ਬਾਹਰ ਰੱਖਾਂਗੇ, ਉਹ ਥਾਣੇ ਦਾ ਘਿਰਾਓ ਕੀਤਾ ਜਾਏਗਾ ਜੇ ਪੁਲਿਸ ਸਾਨੂੰ ਇਨਸਾਫ ਨਹੀਂ ਦੇਗੀ।
ਉਹਨਾਂ ਦੀ ਰਿਕਾਰਡਿੰਗ ਆ ਗਿਆ।
ਹੋਇਆ ਸੀ ਇੱਕ ਰਾਤ ਸੁਸਾਈਡ ਹੋਇਆ ਸੀ, ਕੀ ਕੀ ਮੈਟਰ ਹੈ?
ਇਹਦਾ ਜਿਹੜਾ ਸੁਸਾਈਡ ਨੇ ਮੁੰਡੇ ਨੇ ਕੀਤਾ ਸੀਗਾ, ਉਹਦੇ ਵਿੱਚ ਸਾਨੂੰ ਹਸਪੀਟਲ ਤੋਂ ਫੋਨ ਆਇਆ ਸੀ ਇਸ ਤਰ੍ਹਾਂ ਇਸ ਤਰ੍ਹਾਂ ਮੁੰਡੇ ਨੇ ਸੁਸਾਈਡ ਕਰ ਲਿਆ। ਅਸੀਂ ਉਹਦੀ ਲਾਸ਼ ਕਬਜ਼ੇ ਲੈ ਕੇ ਮੋਰਚਰੀ 'ਚ ਰਖਾਤੀ ਆ। ਲੜਕੀ ਦੀ ਮਾਂ ਨੇ ਬਿਆਨ ਦਿੱਤਾ ਸੀ ਵੀ ਜਿਹਦੇ ਪਿਤਾ ਦਿੱਲੀ ਗਏ ਆ, ਅੱਜ ਹੀ ਗਏ ਆ ਦਿੱਲੀ, 4 ਦਿਨ ਰਹਿ ਗਏ। ਉਹ ਜਦੋਂ ਸ਼ਾਮ ਨੂੰ ਵਾਪਸ ਆ ਜਾਣਗੇ, ਉਹਨਾਂ ਦੇ ਆਉਣ ਤੇ ਕਾਰਵਾਈ ਕੀਤੀ ਜਾਵੇਗੀ। ਉਹ ਆ ਗਏ ਨੇ, ਉਹ ਇਹ ਸਵੇਰ ਦਾ ਨੂੰ ਇੱਥੇ ਨਹੀਂ ਲੈ ਕੇ ਆਏ, ਉਹ ਮੈਨੂੰ ਰਾਤੀ ਕਹਿੰਦੇ ਵੀ ਆ ਗਏ ਇੱਥੇ। ਉਹ ਜਦੋਂ ਆ ਜਾਣਗੇ, ਉਹਨਾਂ ਨੂੰ ਨਾਲ ਲੈ ਕੇ ਤੇ ਫਿਰ ਕਾਰਵਾਈ ਕੀਤੀ ਜਾਵੇ।
ਸਰ, ਕੀ ਨਾਮ ਮੁੰਡੇ ਦਾ ਕੋਈ?
ਮੁੰਡੇ ਦਾ ਨਾਮ ਆ ਨਿਖਲ।
ਜੀ, ਕੀ ਉਹ ਕੋਈ ਆਪਣਾ ਸੁਸਾਈਡ ਨੋਟ ਮਿਲਿਆ ਕੋਈ?
ਨਾ ਕੋਈ ਸੁਸਾਈਡ ਨੋਟ ਵਗੈਰਾ ਕੁਝ ਨਹੀਂ ਮਿਲਿਆ।
ਕੁਝ ਬਰਾਮਦ ਹੋਇਆ? ਮੋਬਾਈਲ ਬਰਾਮਦ ਹੋਏ ਹੋਣ?
ਮੋਬਾਈਲ ਇਹਦੇ ਬਰਾਮਦ ਜਿਹੜੇ ਹੈਗੇ ਸੀ, ਉਹ ਅਸੀਂ ਕਬਜ਼ੇ 'ਚ ਲੈ ਲਿਆ।
ਜੀ।
ਉਹਦੀ ਸਾਰੀ ਖੋਲਾਂਗੇ, ਉਹਦੇ 'ਚ ਪਤਾ ਲੱਗੂਗਾ ਵੀ ਕੀ ਗੱਲਬਾਤ ਹੈ।
ਕੀ ਕਾਰਵਾਈ ਕਰ ਰਹੇ ਹੋ ਤੁਸੀਂ ਹੁਣ ਤੱਕ?
ਇਹ ਹੁਣ ਆਉਂਦੇ ਪਏ, ਅਫਸਰ ਸਾਹਿਬ ਨਾਲ ਗੱਲ ਕਰਕੇ ਜੋ ਕਾਰਵਾਈ ਹੋਊਗੀ ਅਮਲ ਵਿੱਚ ਲਿਆਂਦੀ ਜਾਊਗੀ।